ਬੀਤੇ ਦਿਨੀ ਅਬੋਹਰ ਵਿਖੇ ਨਿਊ ਵੀਅਰ ਵੈਲ tailor Sanjay Verma ਨੂੰ ਮਾਰੀ ਗੋਲੀ ਮਾਮਲੇ ਦੇ ਵਿੱਚ ਇੱਕ ਨਵੀਂ ਸੀਸੀਟੀਵੀ ਆਈ ਸਾਹਮਣੇ। ਇਸ ਸੀਸੀਟੀਵੀ ਦੇ ਵਿੱਚ ਦਿਖਾਈ ਦੇ ਰਿਹਾ ਹੈ ਕਿ ਕਿਵੇਂ ਬਦਮਾਸ਼ ਮਹਿਜ਼ 4 ਤੋਂ 5 ਸੈਕਿੰਡਾਂ ਦੇ ਵਿੱਚ ਹੀ 10 ਦੇ ਕਰੀਬ ਗੋਲੀਆਂ ਕਾਰ ਦੇ ਵਿੱਚ ਬੈਠੇ ਸੰਜੇ ਵਰਮਾ ਨੂੰ ਮਾਰ ਦਿੰਦੇ ਨੇ। ਇਹ ਸੀਸੀਟੀਵੀ ਤਸਵੀਰਾਂ ਇੱਕ ਵਾਰ ਫੇਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਅਬੋਹਰ ਸੰਜੇ ਵਰਮਾ ਕਤਲਕਾਂਡ ਦੇ ਵਿੱਚ ਹੁਣ ਇੱਕ ਨਵੀਂ ਸੀਸੀਟੀਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਬਦਮਾਸ਼ ਕੁਝ ਹੀ ਸੈਕਿੰਡਸ ਦੇ ਵਿੱਚ ਕਾਰ ਦੇ ਵਿੱਚ ਬੈਠੇ ਸੰਜੇ ਵਰਮਾ ਨੂੰ ਗੋਲੀਆਂ ਮਾਰ ਉੱਥੋਂ ਫਰਾਰ ਹੋ ਜਾਂਦੇ ਨੇ। ਦੱਸ ਦਈਏ ਕਿ ਦੋ ਜਿਨ੍ਹਾਂ ਦੇ ਵੱਲੋਂ ਮੂੰਹ ਢੱਕੇ ਹੋਏ ਸਨ, ਯਾਨੀ ਕਿ ਦੋ ਬਦਮਾਸ਼ ਜਿਨ੍ਹਾਂ ਦੇ ਵੱਲੋਂ ਮੂੰਹ ਢੱਕੇ ਹੋਏ ਸਨ, ਉਹ ਕਾਰ ਦੇ ਵਿੱਚ ਬੈਠੇ ਸੰਜੇ ਵਰਮਾ ਨੂੰ 10 ਦੇ ਕਰੀਬ ਗੋਲੀਆਂ ਮਾਰਦੇ ਨੇ। ਦੱਸਿਆ ਜਾ ਰਿਹਾ ਕਿ ਇਸ ਦੇ ਵਿੱਚ ਚਾਰ ਦੇ ਕਰੀਬ ਗੋਲੀਆਂ ਸੰਜੇ ਵਰਮਾ ਨੂੰ ਲੱਗਦੀਆਂ ਨੇ ਅਤੇ ਉਹਨਾਂ ਦੀ ਹਸਪਤਾਲ ਲਿਜਾ ਕੇ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ। ਹੁਣ ਇਹ ਸੀਸੀਟੀਵੀ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ।
ਲੈ ਅਬੋਹਰ ਚ ਆ ਵੇਖ ਲਓ, ਦਿਨ ਦਿਹਾੜੇ ਵੀਅਰਵੈਲ ਦੇ ਸੰਚਾਲਕ ਸੰਜੇ ਵਰਮਾ ਦੀ ਵੀਡੀਓ ਆ ਗਈ, ਜਿਹਨੂੰ ਕਾਰ ਚੋਂ ਹੀ ਨਹੀਂ ਬਾਹਰ ਨਿਕਲਣ ਦਿੱਤਾ, ਕਾਰ ਦੇ ਵਿੱਚ ਹੀ ਗੋਲੀਆਂ ਨਾਲ ਭੁੰਨ ਗਿਆ। ਵੇਖ ਲਓ, 5 ਮਿੰਟ 2 ਮਿੰਟ ਦੇ ਵਿੱਚ ਇਹਨਾਂ ਨੇ ਇੰਨੀਆਂ ਗੋਲੀਆਂ ਮਾਰੀਆਂ, ਕਾਰ ਦੇ ਵਿੱਚੋਂ ਨਿਕਲਣ ਦਾ ਮੌਕਾ ਨਹੀਂ ਦਿਖਾ। ਵੀਡੀਓ ਆ ਗਈ ਸਾਹਮਣੇ, ਦੇਖ ਲਓ ਤੁਸੀਂ ਹਾਲਾਤ। ਲੈ ਅਬੋਹਰ ਚ ਆ ਵੇਖ ਲਓ, ਦਿਨ ਦਿਹਾੜੇ ਵੀਅਰਵੈਲ ਦੇ ਸੰਚਾਲਕ ਸੰਜੇ ਵਰਮਾ ਦੀ ਵੀਡੀਓ ਆ ਗਈ, ਜਿਹਨੂੰ ਕਾਰ ਚੋਂ ਹੀ ਨਹੀਂ ਬਾਹਰ ਨਿਕਲਣ ਦਿੱਤਾ, ਕਾਰ ਦੇ ਵਿੱਚ ਹੀ ਗੋਲੀਆਂ ਨਾਲ ਭੁੰਨ ਗਿਆ। ਵੇਖ ਲਓ, 5 ਮਿੰਟ 2 ਮਿੰਟ ਦੇ ਵਿੱਚ ਇਹਨਾਂ ਨੇ ਇੰਨੀਆਂ ਗੋਲੀਆਂ ਮਾਰੀਆਂ, ਕਾਰ ਦੇ ਵਿੱਚੋਂ ਨਿਕਲਣ ਦਾ ਮੌਕਾ ਨਹੀਂ ਦਿਖਾ। ਵੀਡੀਓ ਆ ਗਈ ਸਾਹਮਣੇ, ਦੇਖ ਲਓ ਤੁਸੀਂ ਹਾਲਾਤ।